ਮੇਰੇ ਬਾਗਬਾਨ ਵੀਰੋ, ਮੇਰੀ ਅੱਜ ਦੀ ਜੋ ਇਸ ਦਾ ਵਿਸ਼ਾ ਹੈਗਾ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ, ਉਹ ਹੈ ਕਿੰਨੂ ਦੀ ਤੁੜਾਈ ਅਤੇ ਤੁੜਾਈ ਤੋਂ ਬਾਅਦ ਸਾਂਭ ਸੰਭਾਲ। ਸ਼ਾਇਦ ਮੇਰੇ ਸਾਥੀ ਸਾਇੰਟਿਸਟ, ਜਿਹੜੇ ਸਾਇੰਸਦਾਨ ਡਾਕਟਰ ਗੁਰਤੇਗ ਨੇ ਤੁਹਾਡੇ ਨਾਲ ਬਹੁਤ ਹੀ ਵਿਸਥਾਰ ਦੇ ਨਾਲ ਕਿੰਨੂ ਦੀ ਪੈਦਾਵਾਰ ਕਿਸ ਤਰ੍ਹਾਂ ਸੁਚੱਜੇ ਢੰਗ ਨਾਲ ਕਰਨੀ ਆ ਜਾਂ ਬਾਗ ਦੀ ਦੇਖ ਰੇਖ ਕਿੱਦਾਂ ਕਰਨੀ ਆ, ਤੁਹਾਡੇ ਨਾਲ ਕਾਫੀ ਡਿਟੇਲ ਦੇ ਵਿੱਚ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਬਟ ਜਿਹੜਾ ਮੇਰਾ ਟੌਪਿਕ ਹੈਗਾ, ਇਹ ਪ੍ਰੋਡਕਸ਼ਨ ਤੋਂ ਥੋੜਾ ਹਟ ਕੇ ਹੈਗਾ, ਬਟ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਅਸੀਂ ਸਾਰੇ ਜਿਹੜੇ ਬੋਦਰ ਕਰਦੇ ਹਾਂ, ਉੱਥੋਂ ਤੱਕ ਹੀ ਪਰਵਾਹ ਕਰਦੇ ਹਾਂ ਕਿ ਸਾਡਾ ਬਾਗ ਬਹੁਤ ਅੱਛਾ ਚੱਲੇ, ਸਾਡੀ ਪੈਦਾਵਾਰ ਬਹੁਤ ਅੱਛੀ ਹੋਵੇ। ਬਟ ਉਸ ਤੋਂ ਜਿਹੜਾ ਬਾਅਦ ਦਾ ਸਾਡਾ ਸਟੈਪ ਹੁੰਦਾ ਕਿ ਫਲਾਂ ਨੂੰ ਤੋੜਨਾ ਕਿੱਦਾਂ ਜਾਂ ਸੰਭਾਲਣਾ ਕਿੱਦਾਂ, ਸਾਡਾ ਸਭ ਤੋਂ ਵੱਧ ਨੁਕਸਾਨ ਉਸ ਫੇਜ਼ ਦੇ ਵਿੱਚ ਹੁੰਦਾ ਜਿਹਨੂੰ ਅਸੀਂ ਅਣਗੌਲਿਆ ਕਰ ਦਿੰਦੇ ਹਾਂ। ਜੇ ਅਸੀਂ ਮੈਂ ਤੁਹਾਡੇ ਨਾਲ ਇੱਕ ਸਾਇੰਟੀਫਿਕ ਰਿਪੋਰਟ ਸ਼ੇਅਰ ਕਰਾਂ, ਸਾਡੀ ਸਿਫਟ ਦੀ ਰਿਪੋਰਟ ਹੈਗੀ ਹੈ, Central Institute of Post Harvest Engineering and Technology Ludhiana ਦੀ, ਕਿ ਫਾਈਵ ਇਅਰ ਪਲਾਨ ਦੇ ਵਿੱਚ ਉਹਨਾਂ ਨੇ ਸਰਵੇ ਕੀਤਾ ਸੀ ਕਿ ਕਿੰਨੂ ਦੇ ਵਿੱਚ ਜਿਹੜਾ ਮੈਕਸਿਮਮ ਵੱਧ ਤੋਂ ਵੱਧ ਜਿਹੜਾ ਲਾਸ ਹੁੰਦਾ, ਸਾਡੇ ਫਲ ਜਿਹੜਾ ਖਰਾਬ ਹੁੰਦਾ, ਉਹ ਸਾਡੀ ਤੁੜਾਈ ਵੇਲੇ ਹੁੰਦਾ। ਜੇ ਤੁੜਾਈ ਤੋਂ ਲੈ ਕੇ ਮੰਡੀਕਰਨ ਤੱਕ ਦੀਆਂ ਸਾਡੀਆਂ ਅਲੱਗ-ਅਲੱਗ ਸਟੇਜਸ ਹੈਗੀਆਂ ਨੇ, ਤਾਂ ਉਹਦੇ ਚੋਂ ਸਭ ਤੋਂ ਵੱਧ ਨੁਕਸਾਨ ਸਾਡਾ ਤੁੜਾਈ ਕਰਨ ਵੇਲੇ ਹੁੰਦਾ ਤੇ ਉਹ ਨੁਕਸਾਨ ਸਾਡੇ ਆਪਣੇ ਹੱਥ 'ਚ ਆ, ਅਸੀਂ ਉਹਨੂੰ ਘਟਾ ਸਕਦੇ ਹਾਂ। ਜੇ ਮੈਂ ਹੋਰ ਫਸਲਾਂ ਦੀ ਗੱਲ ਵੀ ਕਰਦੀ ਹਾਂ, ਕਿੰਨੂ ਤੋਂ ਹਟ ਕੇ ਵੀ ਗੱਲ ਕਰਦੀ ਹਾਂ, ਤਾਂ ਸਾਡਾ ਸਭ ਤੋਂ ਵੱਧ ਨੁਕਸਾਨ ਗਲਤ ਤਰੀਕੇ ਨਾਲ ਤੁੜਾਈ ਕਰਨ ਵੇਲੇ ਹੁੰਦਾ। ਹੁਣ ਅਸੀਂ ਪਹਿਲਾਂ ਆਫਿਸ ਬੈਠੇ ਸੀ, ਗੱਲ ਕਰ ਰਹੇ ਸੀ ਕਿ ਇਸ ਵਾਰੀ ਕਿੰਨੂ ਦੀ ਬਹੁਤ ਅੱਛੀ ਕ੍ਰੌਪ ਆਈ ਹੈ, ਬੜੀ ਭਰਵੀਂ ਕ੍ਰੌਪ ਹੈ, ਬਟ ਉਹ ਕਹਿ ਰਹੇ ਸੀ ਕਿ ਮਾਰਕੀਟਿੰਗ ਦੀ ਪ੍ਰੋਬਲਮ ਆ ਰਹੀ ਹੈ, ਕਿ ਠੰਡ ਪੈ ਰਹੀ ਹੈ, ਸਾਡਾ ਫਰੈਸ਼ ਫਰੂਟ ਸੇਲ ਨਹੀਂ ਹੋ ਰਿਹਾ, ਉਹਨਾਂ ਮਾਰਕੀਟ ਤੇ ਰੇਟ ਅੱਛਾ ਨਹੀਂ ਮਿਲ ਰਿਹਾ। ਬਟ ਅਸੀਂ ਇਹ ਕਹਿੰਦੇ ਹਾਂ ਕਿ ਕਿੰਨੂ ਇੱਕ ਬਹੁਤ ਅੱਛਾ ਸਾਡਾ ਇੱਕ ਵਧੀਆ ਫਸਲ ਹੈਗੀ ਹੈ। ਜੇ ਅਸੀਂ ਫਰੂਟ ਕ੍ਰੌਪ ਦੇ ਵਿੱਚੋਂ ਕਹੀਏ ਤਾਂ ਸਾਡੇ ਲਈ ਇੱਕ ਗੋਲਡ ਹੀ ਹੈਗਾ। ਅਸੀਂ ਇਹਨੂੰ ਆਪਣੇ ਤਰੀਕੇ ਨਾਲ ਜੇ ਵੇਚੀਏ, ਇਹਦੇ ਲਈ ਸਾਡੇ ਲਈ ਇੰਪੋਰਟੈਂਟ ਕੀ ਹੈ ਕਿ ਅਸੀਂ ਦੇਖਣਾ ਕਿ ਅਸੀਂ ਆਮ ਤੌਰ ਤੇ ਕੀ ਕਰਦੇ ਹਾਂ ਕਿ ਕਹਿੰਦੇ ਹਾਂ ਕਿ ਜਿਹੜੀ ਫਸਲ ਹੈਗੀ ਆ ਉਹ ਮੰਡੀ ਸੁੱਟ ਆਈਏ। ਦੇਖੋ, ਜਦੋਂ ਤੱਕ ਸੁੱਟਣ ਤੇ ਵੇਚਣ ਵਿੱਚ ਦਾ ਫਾਸਲਾ ਅਸੀਂ ਡਿਫਰੈਂਸ ਆ ਉਹ ਨਹੀਂ ਸਮਝ ਸਕਦੇ, ਉਦੋਂ ਤੱਕ ਸਾਨੂੰ ਕੋਈ ਵੀ ਚੀਜ਼ ਪ੍ਰੋਫਿਟ ਨਹੀਂ ਦੇ ਸਕਦੀ, ਚਾਹੇ ਉਹ ਫਲ ਨੇ, ਚਾਹੇ ਉਹ ਸਾਡੀਆਂ ਅਦਰ ਰਿਲੇਟਡ ਕ੍ਰੌਪਸ ਨੇ ਉਹ ਨੇ। ਸੋ ਕਿੰਨੂ ਦੇ ਵਿੱਚ ਮੈਂ ਸਪੈਸ਼ਲੀ ਐਮਫਸਾਈਜ਼ ਇਸ ਲਈ ਕਰ ਰਹੀ ਹਾਂ ਕਿ ਜੇ ਅਸੀਂ ਤੁੜਾਈ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲੀ ਗੱਲ ਹੈ ਸਾਨੂੰ ਦੋ ਤਿੰਨ ਚੀਜ਼ਾਂ ਦਾ ਬੜਾ ਖਿਆਲ ਰੱਖਣਾ ਪੈਂਦਾ ਕਿ ਤੁੜਾਈ ਕਦੋਂ ਕਰਨੀ ਆ, ਕਿਵੇਂ ਕਰਨੀ ਆ, ਕਿੱਦਾਂ ਕਰਨੀ ਆ। ਅਕਸਰ ਲੋਕਾਂ ਦਾ ਸਵਾਲ ਮੇਰੇ ਕੋਲ ਇਹੀ ਆਉਂਦਾ ਹੁੰਦਾ ਕਿ ਜੇ ਅਸੀਂ ਕਿੰਨੂ ਸਟੋਰ ਕਰਨਾ, ਪਰ ਸਾਨੂੰ ਸਾਡਾ ਫਰੂਟ ਰਹਿੰਦਾ ਨਹੀਂਗਾ, ਸਾਡਾ ਫਰੂਟ ਸਟੋਰ 'ਚ ਰਹਿੰਦਾ ਨਹੀਂਗਾ। ਇਹ ਗੱਲ ਬਿਲਕੁਲ ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦੀ। ਕਿੰਨੂ ਦੀ ਸਟੋਰੇਜ ਲਾਈਫ ਬਹੁਤ ਜ਼ਿਆਦਾ ਹੈਗੀ ਹੈ, ਪਰ ਇਹਦੇ 'ਚ ਇਹ ਨਹੀਂਗਾ ਕਿ ਅਸੀਂ ਕਿੰਨੂ ਜਿੱਦਾਂ ਦਾ ਮਰਜ਼ੀ ਚੁੱਕਿਆ ਤੇ ਚੱਕ ਕੇ ਸਟੋਰ 'ਚ ਰੱਖਤਾ। ਉਹਦੇ ਵਾਸਤੇ ਸਾਨੂੰ ਬਹੁਤ ਵਧੀਆ ਕੁਝ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਜਿਹੜੀਆਂ ਕਿ ਬੜੀਆਂ ਸਿੰਪਲ ਨੇ, ਬਟ ਅਸੀਂ ਉਹਨਾਂ ਨੂੰ ਅਣਗੌਲਿਆ ਕਰ ਦਿੰਦੇ ਹਾਂ ਤੇ ਸਾਡਾ ਜਿਹੜਾ ਫਰੂਟ ਆ ਉਹ ਸਟੋਰ ਦੇ ਵਿੱਚ ਗਲ ਜਾਂਦਾ।
ਸੋ ਇਹ ਇਹ ਸਾਡਾ ਸਟਾਰਟ ਹੁੰਦਾ ਤੁੜਾਈ ਤੋਂ ਲੈ ਕੇ। ਜਿਹੜੀ ਤੁੜਾਈ ਹੈ, ਜਿਹੜੀ ਕਿੰਨੂ ਦੀ ਕੁਆਲਿਟੀ ਹੈ, ਦੇਖੋ ਕਿੰਨੂ ਇੱਕ ਤੁਸੀਂ ਸਾਰੇ ਬਹੁਤ ਐਕਸਪੀਰੀਅੰਸਡ ਹੋ, ਤੁਹਾਨੂੰ ਕਿੰਨੂ ਬਾਰੇ ਬਹੁਤ ਨੌਲੇਜ ਹੈ, ਪ੍ਰੋਡਕਸ਼ਨ ਬਾਰੇ ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਹੋਊਗੀ, ਕਿਉਂਕਿ ਜਿਹੜਾ ਪ੍ਰੈਕਟੀਕਲ ਨੌਲੇਜ ਹੋਣਾ ਉਹ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਜੇ ਅਸੀਂ ਕਹੀਏ ਤਾਂ ਜਿਹੜੀ ਕਿੰਨੂ ਦੀ ਕੁਆਲਿਟੀ, ਬੈਸਟ ਕੁਆਲਿਟੀ ਜਿਹੜੀ ਹੈਗੀ ਆ, ਉਹ ਤੁਹਾਡੀ ਲੋਹੜੀ ਦੇ ਲਾਗੇ ਹੀ ਸ਼ੁਰੂ ਹੁੰਦੀ ਹੈ। ਅਸੀਂ ਜੇ ਇਸ ਤੋਂ ਪਹਿਲਾਂ ਕਿੰਨੂ ਤੋੜਦੇ ਹਾਂ ਤਾਂ ਸਾਡੀ ਕੁਆਲਿਟੀ ਫਰੂਟ ਦੀ ਨਹੀਂ ਬਣਦੀ, ਸਾਡਾ ਉਹਦਾ ਟੀ ਐਸ ਐਸ ਜਾਂ ਮਿਠਾਸ ਖਟਾਸ ਦੀ ਜਿਹੜੀ ਰੇਸ਼ੋ ਆ ਉਹ ਪੂਰੀ ਨਹੀਂ ਬਣਦੀ ਤੇ ਉਹ ਕੁਆਲਿਟੀ ਦਾ ਜਿਹੜਾ ਫਰੂਟ ਹੁੰਦਾ ਸਾਡਾ। ਦੇਖੋ ਕਿੰਨੂ ਕਿਹੋ ਜਿਹਾ ਫਰੂਟ ਆ ਜਿਹੜਾ ਤੋੜਨ ਤੋਂ ਬਾਅਦ ਪੱਕਦਾ ਨਹੀਂਗਾ, ਇਹ ਗਲ ਜਾਊਗਾ ਪਰ ਪੱਕਦਾ ਨਹੀਂਗਾ। ਸੋ ਇਹ ਅਸੀਂ ਜੇ ਸੋਚੀਏ ਕਿ ਅਸੀਂ ਬਾਅਦ ਚ ਇਹਦੀ ਕੁਆਲਿਟੀ ਇੰਪਰੂਵ ਕਰ ਲਾਂਗੇ, ਕੱਚਾ ਤੋੜ ਲਾਂਗੇ, ਤਾਂ ਐਸਾ ਕੁਛ ਤਾਂ ਹੁੰਦਾ ਨਹੀਂਗਾ ਇਹਦੇ 'ਚ। ਸੋ ਸਾਨੂੰ ਇਹਦਾ ਫਰੂਟ ਜਿਹੜਾ ਹੈਗਾ ਉਦੋਂ ਹੀ ਤੋੜਨਾ ਚਾਹੀਦਾ, ਪਹਿਲੀ ਗੱਲ ਜਦੋਂ ਪੂਰੀ ਕੁਆਲਿਟੀ ਬਣ ਜਾਏ। ਦੂਸਰੀ ਗੱਲ ਇਹ ਹੈ ਕਿ ਤੁੜਾਈ ਕਰਨੀ ਕਿਵੇਂ ਹੈਗੀ ਹੈ। ਤੁੜਾਈ ਸ਼ਾਇਦ ਤੁਸੀਂ ਦੇਖਿਆ ਹੀ ਹੋਣਾ ਕਿ ਆਮ ਕੀ ਹੁੰਦਾ ਕਿ ਤੁੜਾਈ ਦਾ ਜ਼ਿਆਦਾਤਰ ਜਿਹੜਾ ਫਲ ਆ ਉਹ ਜਾਂ ਖਿੱਚ ਕੇ ਤੋੜਦੇ ਆ ਜਾਂ ਅਸੀਂ ਉਹਨੂੰ ਥੋੜ੍ਹਾ ਕਹਿ ਲਓ ਕਿ ਮਰੋੜ ਕੇ ਤੋੜਦੇ ਆ। ਸੋ ਜਦੋਂ ਅਸੀਂ ਇਸ ਤਰ੍ਹਾਂ ਫਲ ਨੂੰ ਤੋੜਦੇ ਹਾਂ ਤਾਂ ਉਹਦੇ 'ਚ ਕੀ ਹੁੰਦਾ ਕਿ ਸਾਡੇ ਫਰੂਟ ਦੇ ਵਿੱਚ ਜਾਂ ਤਾਂ ਉਹਦੀ ਛਿਲਕ ਉੱਪਰੋਂ ਫਟ ਜਾਂਦੀ ਹੈ, ਜਾਂ ਸਾਡੀ ਡੰਡੀ ਬਾਹਰ ਆ ਜਾਂਦੀ ਹੈ, ਜਾਂ ਫਿਰ ਫਲ ਦੇ ਨਾਲ ਬਹੁਤ ਵੱਡੀ ਡੰਡੀ ਰਹਿ ਜਾਂਦੀ ਹੈ। ਤੇ ਇਹ ਜਿਹੜੇ ਤਿੰਨੋਂ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਫਰੂਟ ਨੂੰ ਪੈਕ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਫਰ ਕਰਦੇ ਹਾਂ, ਕਿਉਂਕਿ ਦੇਖੋ ਜੇ ਫਰੂਟ ਦੇ ਵਿੱਚ ਡੰਡੀ ਬਾਹਰ ਨਿਕਲ ਜਾਂਦੀ ਹੈ ਤਾਂ ਉੱਥੇ ਜ਼ਖਮ ਹੋ ਜਾਂਦਾ, ਗਲੀ ਹੋ ਜਾਂਦੀ ਹੈ ਉੱਥੇ, ਜਿੱਥੋਂ ਜਿਹੜਾ ਪਾਣੀ ਦਾ ਵਾਸ਼ਪੀਕਰਨ ਸ਼ੁਰੂ ਹੋ ਜਾਂਦਾ ਤੇ ਤੁਹਾਡਾ ਫਰੂਟ ਬੜੀ ਛੇਤੀ ਜਿਹੜਾ ਸੁੰਗੜ ਜਾਊਗਾ। ਤੇ ਉਸ ਦੇ ਨਾਲ ਹੀ ਜੇ ਅਸੀਂ ਡੰਡੀ ਥੋੜ੍ਹੀ ਜਿਹੀ ਵੱਡੀ ਰੱਖ ਲੈਂਦੇ ਹਾਂ, ਆਮ ਤੁਸੀਂ ਦੇਖਿਆ ਹੋਣਾ ਕਿ ਕਈ ਵਾਰੀ ਕੀ ਕਰਦੇ, ਦੋ ਚਾਰ ਪੱਤੇ ਨਾਲ ਜ਼ਰੂਰ ਰੱਖ ਲੈਂਦੇ ਆ ਕਿ ਗ੍ਰੀਨ ਪੱਤੇ ਸੋਹਣੇ ਲੱਗਦੇ ਹੋਏ ਤੇ, ਪਰ ਜਿਹੜੇ ਪੱਤੇ ਨੇ ਉਹ ਜਲਦੀ ਗਲ ਜਾਂਦੇ ਨੇ। ਜੇ ਤੁਸੀਂ ਪੱਤਿਆਂ ਵਾਲਾ ਫਰੂਟ ਚੱਕ ਕੇ ਕਿਸੇ ਡੱਬੇ 'ਚ ਪਾਉਂਗੇ ਤਾਂ ਡੈਫੀਨੇਟਲੀ ਉਹ ਪੱਤੇ ਜਿਹੜੇ ਨੇ ਉਹ ਗਲ ਕੇ ਉੱਥੇ ਕਾਫੀ ਤਰ੍ਹਾਂ ਦੀ ਫੰਗਸ ਪੈਦਾ ਕਰ ਦਿੰਦੇ ਆ। ਸੋ ਜਦੋਂ ਅਸੀਂ ਡੰਡੀ ਵੱਡੀ ਰੱਖਦੇ ਹਾਂ ਤਾਂ ਉਹ ਡੰਡੀ ਜਿਹੜੀ ਹੈਗੀ ਆ ਤੁਹਾਨੂੰ ਫਰੂਟ ਪੈਕ ਕਰਨ ਦੇ ਵਿੱਚ ਦਿੱਕਤ ਕਰਦੀ ਹੈ ਤੇ ਨਾਲ ਦੇ ਫਲਾਂ ਨੂੰ ਪੰਕਚਰ ਕਰ ਦਿੰਦੀ ਹੈ, ਜਿਹਦੇ ਨਾਲ ਫਲਾਂ ਦੇ ਵਿੱਚ ਜ਼ਖਮ ਹੋ ਜਾਂਦਾ। ਤੁਸੀਂ ਕਦੇ ਵੀ ਕਿਸੇ, ਮਤਲਬ ਮੈਂ ਆਮ ਤੌਰ ਤੇ ਜਿਹੜਾ ਮੈਂ ਰੇਹੜੀਆਂ ਦਾ ਸਰਵੇ ਕੀਤਾ, ਮਾਰਕੀਟ ਦਾ ਸਰਵੇ ਕੀਤਾ, ਤਕਰੀਬਨ ਨੱਬੇ ਪਰਸੈਂਟ ਫਰੂਟਸ ਦੇ ਵਿੱਚ ਉੱਪਰ ਸਟਿੱਕਰ ਲੱਗੇ ਹੁੰਦੇ ਆ, best quality, fine quality, this quality. ਜਦੋਂ ਸਟਿੱਕਰ ਉਤਾਰਦੇ ਆ ਤਾਂ ਉਹਦੇ ਥੱਲੇ ਗਲੀ ਹੁੰਦੀ ਹੈ। ਇਹ ਇੱਕ ਕਾਮਨ ਸਰਵੇ ਹੈ ਤੇ ਕਾਮਨ ਪ੍ਰੋਬਲਮ ਹੈਗੀ ਹੈ। ਹੁਣ ਉਹੋ ਜਿਹਾ ਫਰੂਟ ਰੇਹੜੀ ਉੱਤੇ ਚਾਰ ਦਿਨ ਨਹੀਂ ਰਹੂਗਾ, ਹੁਣ ਚਾਹੇ ਕਿੰਨੂ ਨੂੰ ਤੁਸੀਂ ਰੇਹੜੀ ਤੇ ਇਹੋ ਜਿਹੇ ਮੌਸਮ ਮਹੀਨਾ ਰੱਖ ਲਓ। ਰੀਜ਼ਨ ਕਿ ਗੱਲ ਕੁਛ ਨਹੀਂ ਹੈਗੀ, ਅਸੀਂ ਡੰਡੀ ਵੱਡੀ ਤੋੜੀ ਹੈ, ਡੰਡੀ ਥੋੜ੍ਹੀ ਛੋਟੀ ਕਰ ਦਿਓ, ਕਿਸੇ ਫਰੂਟ ਨੂੰ ਕੋਈ ਜ਼ਖਮ ਨਹੀਂ ਹੋਊਗਾ। ਤੇ ਜੇ ਕਿੰਨੂ ਦੇ ਉੱਪਰ ਕੋਈ ਜ਼ਖਮ ਨਾ ਹੋਵੇ ਤਾਂ ਕਿੰਨੂ ਨੂੰ ਡੇਢ ਮਹੀਨੇ ਤੱਕ ਕੁਛ ਵੀ ਨਹੀਂ ਹੁੰਦਾ ਸਟੋਰ ਦੇ ਵਿੱਚ।
ਆਮ ਤੌਰ ਤੇ ਲੋਕ ਆਉਂਦੇ ਆ ਮੇਰੇ ਕੋਲੇ, ਮੈਡਮ ਕੋਈ ਦਵਾਈ ਦੱਸੋ ਕਿੰਨੂ ਨੂੰ ਲਾ ਦਈਏ। ਕਿੰਨੂ ਨੂੰ ਤਾਂ ਕਿਸੇ ਦਵਾਈ ਦੀ ਲੋੜ ਹੀ ਨਹੀਂ ਪੈਂਦੀ, ਸਾਨੂੰ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈ। ਸੋ ਜੇ ਅਸੀਂ ਜਿਹੜੀ ਕਿੰਨੂ ਦੀ ਜਿਹੜੀ ਡੰਡੀ ਹੈਗੀ ਆ ਦੋ ਤੋਂ ਚਾਰ ਮਿਲੀਮੀਟਰ, ਹੁਣ ਤੁਸੀਂ ਮੈਨੂੰ ਕਹੋਗੇ ਦੋ ਤੋਂ ਚਾਰ ਮਿਲੀਮੀਟਰ ਅਸੀਂ ਕਿਹੜਾ ਸਕੇਲ ਲੈ ਕੇ ਬਾਗ 'ਚ ਜਾਣਾ। ਸੋ ਸਿੰਪਲ ਤਰੀਕਾ ਹੁੰਦਾ ਕਿ ਡੰਡੀ ਇੰਨੀ ਛੋਟੀ ਰੱਖੋ ਕਿ ਜੇ ਤੁਸੀਂ ਉਹਦੇ ਪਿਛਲੇ ਪਾਸੇ ਆਪਣੀ ਉਂਗਲ ਘੁਮਾਉਂਦੇ ਹੋ ਤਾਂ ਤੁਹਾਡੀ ਉਂਗਲ ਨੂੰ ਅਲੱਗ ਤੋਂ ਚੁਭੇ ਨਾ ਉਹ ਡੰਡੀ। ਜੇ ਚੁਭੂਗੀ ਤਾਂ ਉਹ ਡੈਫੀਨੇਟਲੀ ਕਿਸੇ ਨਾ ਕਿਸੇ ਨਾਲ ਦੇ ਫਰੂਟ ਦੇ ਵਿੱਚ ਵੀ ਚੁਭੂਗੀ। ਸੋ ਇਸ ਗੱਲ ਦਾ ਖਿਆਲ ਰੱਖੋ ਕਿ ਜਿਹੜੀ ਡੰਡੀ ਆ ਉਹ ਇੰਨੀ ਛੋਟੀ ਹੋਵੇ ਕਿ ਤੁਹਾਡੇ ਹੱਥ ਦੇ ਵਿੱਚ ਚੁਭੇ ਨਾ, ਸੋ ਤਾਂ ਕਿ ਤੁਹਾਨੂੰ ਪੈਕਿੰਗ ਕਰਨੀ ਸੌਖੀ ਹੋ ਜਾਵੇ। ਉਸ ਤੋਂ ਬਾਅਦ ਅਸੀਂ ਜਦੋਂ ਫਲਾਂ ਦੀ ਤੁੜਾਈ ਕਰਦੇ ਹਾਂ ਤੇ ਜਿਹੜੀ ਫਲਾਂ ਦੀ ਹੈਂਡਲਿੰਗ ਹੈਗੀ ਹੈ, ਹੈਂਡਲਿੰਗ ਵਾਸਤੇ ਮੈਂ ਸਪੈਸ਼ਲੀ ਤੁਹਾਡੇ ਨਾਲ ਇਸ ਕਰਕੇ ਇਹ ਜਿਹੜਾ ਸੀਗਾ ਵਿਸ਼ਾ ਲਿਆ ਸੀ ਕਿਉਂਕਿ ਮੈਂ ਤੁਹਾਡੇ ਕਾਫੀ ਜ਼ਿਆਦਾ ਇੱਥੇ ਜਿੰਨੇ ਵੈਕਸਿੰਗ ਗ੍ਰੇਡਿੰਗ ਯੂਨਿਟ ਨੇ, ਪੈਕਿੰਗ ਯੂਨਿਟ ਨੇ, ਵਿਜ਼ਿਟ ਕਰਦੀ ਰਹਿੰਦੀ ਹਾਂ। ਤਾਂ ਮਤਲਬ ਇਹ ਗੱਲ ਮੈਨੂੰ ਰੀਅਲੀ ਥੋੜ੍ਹਾ ਜਿਹਾ ਦੁੱਖ ਹੋਇਆ ਕਿ ਜਿੱਥੋਂ ਅਸੀਂ ਅਬੋਹਰ ਦੇ ਏਰੀਏ ਸਾਨੂੰ ਲੋਕਾਂ ਦਾ ਮਾਣ ਹੈ ਕਿ ਇਹ ਬਹੁਤ ਅੱਛਾ ਕਿੰਨੂ ਦੇ ਐਕਸਪਰਟ ਨੇ, ਬਹੁਤ ਵਧੀਆ ਐਕਸਪਰਟ ਨੇ, ਤੇ ਉਹ ਐਡੀ ਵੱਡੀ ਗਲਤੀ ਕਿਵੇਂ ਕਰ ਸਕਦੇ ਨੇ ਕਿ ਕਿੰਨੂ ਦੀ ਹੈਂਡਲਿੰਗ ਦੇ ਵਿੱਚ ਇੰਨੀ ਪ੍ਰੋਬਲਮ ਕਿਵੇਂ ਆ ਰਹੀ ਹੈ। ਉਹ ਇਹ ਹੈ ਜੀ, ਅਸੀਂ ਕਿੰਨੂ ਨੂੰ ਪਹਿਲੀ ਗੱਲ ਜਿਹੜਾ ਟਰੱਕ ਤੋੜਦੇ ਹਾਂ ਓਵਰਲੋਡ ਕਰ ਲੈਂਦੇ ਹਾਂ। ਜਿਵੇਂ ਕਣਕ ਦਾ ਟਰੱਕ ਭਰਿਆ ਹੁੰਦਾ ਨਾ, ਮੈਂ ਇਸ ਤਰ੍ਹਾਂ ਕਿੰਨੂ ਦੇ ਟਰੱਕ ਭਰੇ ਹੋਏ ਦੇਖੇ ਨੇ। ਹੁਣ ਜਿਹੜਾ ਨੀਚੇ ਕਿੰਨੂ ਆ ਉਹਦੀ ਕੀ ਫੇਟ ਹੈ, ਜਿਹਦੇ ਉੱਪਰ ਦਸ ਵੀਹ ਫੁੱਟ ਦੀ ਪਾਈਲ ਲੱਗੀ ਹੋਈ ਹੈ ਉੱਪਰ, ਤੇ ਉਹਦੀ ਕੀ ਫੇਟ ਆ, ਤਾਂ ਥੱਲੇ ਵਾਲਾ ਫਰੂਟ ਵੈਸੇ ਦਬ ਕੇ ਖਰਾਬ ਹੋ ਜਾਣਾ। ਸੋ ਜੇ ਤੁਸੀਂ ਕਰੇਟ ਦੇ ਵਿੱਚ ਵੀ ਕਿੰਨੂ ਪਾਉਂਦੇ ਹੋ ਤਾਂ ਘੱਟੋ ਘੱਟ ਜੇ ਤੁਹਾਡਾ ਪੱਚੀ ਕਿਲੋ ਦਾ ਕਰੇਟ ਆ ਤਾਂ ਉਹਦੇ 'ਚ ਵੀਹ ਕਿਲੋ ਕਿੰਨੂ ਹੀ ਪਾਓ, ਉਹਨੂੰ ਥੋੜ੍ਹਾ ਉੱਪਰੋਂ ਨੀਵਾਂ ਰੱਖੋ, ਅਦਰਵਾਈਜ਼ ਤੁਹਾਡੇ ਫਰੂਟ 'ਤੇ ਕੰਪਰੈਸ਼ਨ ਇੰਜਰੀ ਹੋ ਜਾਣੀ ਆ। ਉਹ ਤੁਹਾਨੂੰ ਦਿਸਦੀ ਹੈ ਨਹੀਂ ਗੀ, ਬਟ ਜਦੋਂ ਤੁਸੀਂ ਉਹਨੂੰ ਪੈਕ ਕਰੋਗੇ ਉਹਨੇ ਸਟੋਰ 'ਚ ਰਹਿਣਾ ਨਹੀਂ ਗਾ। ਇੱਕ ਮੈਂ ਪਿੱਛੇ ਜਿਹੇ ਵੈਕਸਿੰਗ ਯੂਨਿਟ ਕੀਤਾ ਸੀ, ਗ੍ਰੇਡਿੰਗ ਯੂਨਿਟ, ਬਹੁਤ ਅੱਛੀ ਗੱਲ ਹੈ ਕਿ ਬੜੇ ਵੈਕਸਿੰਗ ਗ੍ਰੇਡਿੰਗ ਯੂਨਿਟ ਲੱਗੇ ਨੇ ਇੱਥੇ, ਤੇ ਉੱਥੇ ਵੀ ਇਹੀ ਪ੍ਰੋਬਲਮ ਸੀ ਕਿ ਉਹ ਕਹਿੰਦੇ ਜੀ ਅਸੀਂ ਫਰੂਟ ਪੈਕ ਕਰ ਲੈਂਦੇ ਹਾਂ, ਸਾਡਾ ਫਰੂਟ ਰਹਿੰਦਾ ਨਹੀਂ ਗਾ। ਤਾਂ ਮੈਂ ਤੁਹਾਨੂੰ ਇਸ ਲਈ ਸ਼ੇਅਰ ਕਰ ਰਹੀ ਹਾਂ ਕਿ ਪ੍ਰੈਕਟੀਕਲ ਪ੍ਰੋਬਲਮ ਜੋ ਆਈਆਂ ਨੇ। ਜਦੋਂ ਤੁਸੀਂ ਫਰੂਟ ਨੂੰ ਇੱਕ ਬੰਦਾ ਕਨਵੇਅਰ ਬੈਲਟ ਦੇ ਉੱਪਰ ਫਰੂਟ ਪਾ ਰਿਹਾ ਟਰੱਕ 'ਚੋਂ ਉਤਾਰ ਕੇ, ਉਹ ਬੰਦੇ ਦੀ ਹਾਈਟ ਘੱਟੋ ਘੱਟ ਸਾਢੇ ਪੰਜ ਫੁੱਟ, ਪੰਜ ਫੁੱਟ ਸੱਤ ਇੰਚ ਹਾਈਟ ਹੈ, ਉਹਨੇ ਸਿਰ 'ਤੇ ਕਰੇਟ ਰੱਖਿਆ ਹੋਇਆ, ਉਹ ਉੱਪਰੋਂ ਕਰੇਟ ਮੂਧਾ ਕਰ ਰਿਹਾ ਕਨਵੇਅਰ ਬੈਲਟ ਦੇ ਉੱਪਰ। ਹੁਣ ਇੱਕ ਇੱਕ ਫਰੂਟ ਜਿਹੜਾ ਸਾਢੇ ਪੰਜ ਫੁੱਟ ਦੀ ਹਾਈਟ ਤੋਂ ਨੀਚੇ ਡਿੱਗ ਰਿਹਾ, ਉਸ ਫਰੂਟ ਦੇ ਉੱਪਰ ਤੁਹਾਡੀ ਇੰਪੈਕਟ ਇੰਜਰੀ ਜਾਂ ਕਹਿ ਲਓ ਉੱਪਰੋਂ ਡਿੱਗਣ, ਹਾਈਟ ਤੋਂ ਡਿੱਗਣ ਦੇ ਨਾਲ ਉਹਦੇ ਅੰਦਰ ਜ਼ਖਮ ਹੋ ਜਾਂਦੇ ਆ, ਜਿਹਦੇ ਜੂਸ ਜਿਹੜਾ ਹੈਗਾ, ਜੂਸ ਵੈਸੀਕਲਸ ਟੁੱਟ ਜਾਂਦੀਆਂ ਨੇ, ਜੂਸ ਫ੍ਰੀ ਹੋ ਜਾਂਦਾ, ਉਹਦੇ ਨਾਲ ਫੰਗਸ ਆ ਜਾਂਦੀ ਤੁਹਾਡਾ ਫਰੂਟ ਜਦੋਂ ਤੁਸੀਂ ਉਹਨੂੰ ਪੈਕ ਕਰੋਗੇ ਬਾਅਦ 'ਚ। ਸੋ ਉਸ ਤੋਂ ਬਾਅਦ ਇੱਦਾਂ ਹੀ ਸਿਮਿਲਰਲੀ ਜਦੋਂ ਮੈਂ ਉਹਨਾਂ ਦੀ ਗ੍ਰੇਡਿੰਗ ਲਾਈਨ ਦੇਖੀ ਤਾਂ ਗ੍ਰੇਡਿੰਗ ਲਾਈਨ ਦੇ ਵਿੱਚ ਨੀਚੇ ਕਰੇਟ ਰੱਖੇ ਹੋਏ ਸੀਗੇ, ਤੇ ਜਿਹੜਾ ਕਰੇਟ ਦਾ ਡਿਫਰੈਂਸ ਤੇ ਗ੍ਰੇਡਿੰਗ ਲਾਈਨ ਦਾ ਜਿਹੜਾ ਡਿਫਰੈਂਸ ਸੀ ਉਹ ਘੱਟੋ ਘੱਟ ਦੋ ਢਾਈ ਫੁੱਟ ਦਾ ਸੀਗਾ, ਤੇ ਇਨ ਬਿਟਵੀਨ ਕੋਈ ਵੀ ਕਿਤੇ ਕੁਸ਼ਨ ਦੀ ਲੇਅਰ ਨਹੀਂ ਹੁੰਦੀ। ਸੋ ਕੋਸ਼ਿਸ਼ ਕਰੋ ਕਿ ਜਿਹੜਾ ਉਹ ਡਿਸਟੈਂਸ ਆ ਉਹ ਘਟਾਓ ਤਾਂ ਕਿ ਫਰੂਟ ਨੂੰ ਸੱਟ ਨਾ ਲੱਗੇ। ਮੇਰੇ ਮਤਲਬ ਇੱਥੇ ਇੱਕ ਐਡਵਾਈਸ ਕਰ ਲਓ, ਸੁਜੈਸ਼ਨ ਕਹਿ ਲਓ ਜਾਂ ਮੇਰੀ ਇੱਕ ਆਬਜ਼ਰਵੇਸ਼ਨ ਕਹਿ ਲਓ, ਉਹ ਇਹ ਹੈ ਕਿ ਜਿੰਨਾ ਅਸੀਂ ਫਰੂਟ ਨੂੰ ਕਿਸੇ ਹਾਈਟ ਤੋਂ ਨੀਚੇ ਸੁੱਟਦੇ ਹਾਂ ਉਨੀ ਉਹਦੇ ਅੰਦਰ ਇੰਜਰੀ ਹੋ ਜਾਂਦੀ ਹੈ, ਇੰਟਰਨਲ ਇੰਜਰੀ ਹੋ ਜਾਂਦੀ ਹੈ, ਜਿਹੜੀ ਸਾਨੂੰ ਉਸ ਵੇਲੇ ਦਿਸਦੀ ਨਹੀਂ ਗੀ, ਬਟ ਤਾਂ ਸਾਨੂੰ ਦੋ ਚਾਰ ਦਿਨਾਂ ਬਾਅਦ ਪਤਾ ਲੱਗ ਜਾਂਦਾ।
ਉਸ ਤੋਂ ਬਾਅਦ ਸਾਡੀ ਇਹ ਗੱਲ ਸੀ ਕਿ ਜੀ ਵਾਸ਼ਿੰਗ ਕਰਨੀ ਹੈ, ਕਿਉਂਕਿ ਫੀਲਡ ਦੇ ਵਿੱਚ ਸਾਡੇ ਬਹੁਤ ਸਾਰੇ ਪੈਥੋਜਨਸ ਹੁੰਦੇ ਆ, ਬਹੁਤ ਸਾਰੇ ਸਾਡੇ ਫੰਗਸ ਹੁੰਦੀਆਂ ਨੇ, ਉਹ ਆ ਜਾਂਦੀਆਂ ਨੇ। ਇਨ that case ਕੀ ਸੀਗਾ ਕਿ ਦੇਖੋ, ਸਾਰੇ ਫੰਗੀਸਾਈਡ ਜਿਹੜੇ ਨੇ ਉਹ ਅਸੀਂ ਸਿਫਾਰਿਸ਼ ਨਹੀਂ ਕਰਦੇ, ਕਿਉਂਕਿ ਖਾਣ ਵਾਲੀਆਂ ਚੀਜ਼ਾਂ ਨੇ, ਬੈਨਡ ਵੀ ਨੇ। ਸੋ ਸਾਡੇ ਕੋਲ ਇੱਕ ਸੋਡੀਅਮ ਹਾਈਪੋਕਲੋਰਾਈਟ ਆਉਂਦਾ, ਤੁਸੀਂ ਸੁਣਿਆ ਹੋਣਾ ਸੋਡੀਅਮ ਹਾਈਪੋਕਲੋਰਾਈਟ, ਕਲੋਰੀਨ ਦਾ ਸੋਰਸ ਹੈ, ਕਾਫੀ ਸੇਫ ਹੈ। ਜੇ ਅਸੀਂ ਉਹਦੇ ਨਾਲ ਫਰੂਟ ਨੂੰ ਵਾਸ਼ ਕਰ ਲੈਂਦੇ ਹਾਂ, ਸਾਫ਼ ਧੋ ਲੈਂਦੇ ਹਾਂ, ਤਾਂ ਤਕਰੀਬਨ ਤੁਹਾਡੇ ਨੜਿੰਨਵੇਂ ਪਰਸੈਂਟ ਜਿਹੜੀ ਉਹਦੀ ਸਰਫੇਸ ਹੈਗੀ ਹੈ, ਪੈਥੋਜਨ ਹੈਗੇ ਆ, ਤੁਹਾਡੇ ਬਿਮਾਰੀਆਂ ਵਾਲੇ ਕੀੜੇ ਹੈਗੇ ਨੇ, ਉਹ ਮਾਈਕਰੋ ਆਰਗੇਨਿਜ਼ਮ ਹੈਗੇ ਨੇ, ਉਹ ਖਤਮ ਹੋ ਜਾਂਦੇ। ਠੀਕ ਹੈ ਜੀ। ਸੋ ਉਹ ਬੜਾ ਸਸਤਾ ਕੈਮੀਕਲ ਹੈ ਸੋਡੀਅਮ ਹਾਈਪੋਕਲੋਰਾਈਟ। ਉਹਦਾ ਢਾਈ ਐਮ ਐਲ ਪਰ ਲੀਟਰ ਦੇ ਹਿਸਾਬ ਨਾਲ ਤੁਸੀਂ ਪਾਉਣਾ ਤੇ ਪਾ ਕੇ ਤੁਸੀਂ ਫਰੂਟ ਨੂੰ ਆਪਣੀ ਕਲੀਨਿੰਗ ਲਾਈਨ, ਗ੍ਰੇਡਿੰਗ ਲਾਈਨ ਦੇ ਵਿੱਚ, ਵਾਸ਼ਿੰਗ ਲਾਈਨ ਦੇ ਵਿੱਚ ਪਾ ਸਕਦੇ ਹੋ ਤੇ ਉਹ ਤੁਹਾਡਾ ਫਰੂਟ ਕਾਫੀ ਹੱਦ ਤੱਕ ਜਿਹੜਾ ਸੈਨੀਟਾਈਜ਼ ਹੋ ਜਾਂਦਾ, ਸਰਫੇਸ ਸੈਨੀਟਾਈਜੇਸ਼ਨ। ਉਸ ਤੋਂ ਬਾਅਦ ਸਾਡਾ ਸੀਗਾ ਕਿ ਜੇ ਤੁਸੀਂ ਵੈਕਸਿੰਗ ਕਰਨੀ ਆ, ਫਰੂਟ ਦੀ ਵੈਕਸਿੰਗ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਉਹਨੂੰ ਡਾਇਰੈਕਟ ਵੀ ਸਟੋਰ ਕਰ ਸਕਦੇ ਹੋ ਜੇ ਕੋਲਡ ਸਟੋਰ 'ਚ ਕਰਨਾ ਹੈਗਾ। ਸੋ ਸਾਡਾ ਇਹਦੇ ਵਿੱਚ ਜਿਹੜਾ ਮਸਲਾ ਸੀ ਉਹ ਪੈਕੇਜਿੰਗ ਦਾ ਸੀਗਾ। ਪੈਕੇਜਿੰਗ ਦੇ ਵਿੱਚ ਕੀ ਹੁੰਦਾ ਕਿ ਆਬਜ਼ਰਵੇਸ਼ਨ ਇਹ ਸੀ ਮੇਰੀ ਕਿ ਜਿਹੜੀ ਅਸੀਂ ਪੈਕੇਜਿੰਗ ਹੈਗੀ ਆ ਉਹ ਕਾਫੀ ਟਾਈਟ ਪੈਕੇਜਿੰਗ ਹੋ ਰਹੀ ਹੈ। ਰੀਜ਼ਨ ਕਿ ਜਦੋਂ ਅਸੀਂ ਕਿਸੇ ਲਾਈਨ ਦੇ ਵਿੱਚ ਫਰੂਟ ਨੂੰ ਪੈਕ ਕਰ ਰਹੇ ਹਾਂ ਤਾਂ ਜੇ ਸਾਡੀ ਲਾਈਨ ਦੇ ਐਂਡ 'ਚ ਥੋੜ੍ਹੀ ਜਿਹੀ ਜਗ੍ਹਾ ਬਚ ਜਾਂਦੀ ਹੈ ਲਾਈਨ ਦੇ ਅਖੀਰ 'ਚ, ਉੱਥੇ ਪੇਪਰ ਲਾਉਣ ਦੀ ਬਜਾਏ ਅਸੀਂ ਉੱਥੇ ਇੱਕ ਫਰੂਟ ਨੂੰ ਉੱਪਰੋਂ ਪ੍ਰੈਸ ਕਰਕੇ ਫਰੂਟ ਹੀ ਉੱਥੇ ਫਿੱਟ ਕਰ ਦਿੰਦੇ ਹਾਂ। ਉੱਥੇ ਅਸੀਂ ਫਰੂਟ ਨਹੀਂ ਫਿੱਟ ਕਰ ਰਹੇ, ਅਸੀਂ ਉਸ ਲਾਈਨ 'ਚ ਜਿਹੜੇ ਹੋਰ ਸਾਡੇ ਦੋ ਚਾਰ ਫਰੂਟ ਹੈਗੇ ਇੱਕ ਲਾਈਨ ਦੇ ਵਿੱਚ, ਉਹ ਪੰਜ ਚਾਰ ਫਰੂਟ ਅਸੀਂ ਇਕੱਠੇ ਪ੍ਰੈਸ ਕਰਤੇ ਨੇ। ਇਹ ਮੇਰੀ ਇਹ ਮੇਰੀ ਆਬਜ਼ਰਵੇਸ਼ਨ ਨਹੀਂ, ਇਹ ਪ੍ਰੋਬਲਮ ਆਈ ਹੈ ਇਸ ਏਰੀਏ 'ਚ। ਕਿਸੇ ਨੇ ਫਰੂਟ ਭੇਜਿਆ ਸੀਗਾ ਫੋਰਨ ਦੇ ਵਿੱਚ, ਰਸ਼ ਆਏ ਥੇ ਰਸ਼ੀਆ ਦੇ ਵਿੱਚ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਡਮ ਫਰੂਟ ਨਹੀਂ ਰਿਹਾ। ਮੈਂ ਨਾ ਫਿਰ ਮੈਂ ਉਹਨਾਂ ਦਾ ਫਾਰਮ ਵਿਜ਼ਿਟ ਕੀਤਾ, ਉੱਥੇ ਇਹ ਮੈਂ ਦੇਖਿਆ ਕਿ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਦੇਖੋ ਤੁਹਾਡਾ ਜਿਹੜਾ ਫਰੂਟ ਇਸ ਤਰ੍ਹਾਂ ਪੈਕ ਹੋਇਆ ਹੋਇਆ ਸਾਈਡਾਂ ਤੋਂ, ਜਿਵੇਂ ਕੋਈ ਪੇੜਿਆਂ ਦਾ ਡੱਬਾ ਪੈਕ ਕੀਤਾ ਹੁੰਦਾ, ਜਿਵੇਂ ਸਾਈਡਾਂ ਤੋਂ ਪੇੜੇ ਪ੍ਰੈਸ ਹੋ ਜਾਂਦੇ ਆ ਨਾ, ਇਸ ਤਰ੍ਹਾਂ ਫਰੂਟ ਪ੍ਰੈਸ ਹੋਇਆ ਸੀਗਾ, ਕਿਉਂਕਿ ਓਵਰ ਫਿਲਿੰਗ ਸੀ ਡੱਬੇ ਦੀ। ਇਹ ਤੁਸੀਂ ਲੇਬਰ ਦੇ ਕੋਲੇ ਖੜ ਕੇ ਜੇ ਫਿਲਿੰਗ ਕਰਾਉਂਦੇ ਹੋ ਡੱਬੇ ਦੀ ਤਾਂ ਇੱਦਾਂ ਦੀ ਜਿਹੜੀ ਮਿਸਟੇਕ ਨਹੀਂ ਹੁੰਦੀ, ਪਰ ਜੇ ਅਸੀਂ ਲੇਬਰ ਦੇ ਸਿਰ ਦੇ ਉੱਪਰ ਛੱਡ ਦਿੰਦੇ ਹਾਂ ਪੈਕੇਜਿੰਗ ਤਾਂ ਇੱਦਾਂ ਦੀਆਂ ਅਕਸਰ ਪ੍ਰੋਬਲਮ ਜਿਹੜੀਆਂ ਨੇ ਉਹ ਆਉਂਦੀਆਂ ਨੇ ਤੇ ਇਹ ਪ੍ਰੈਕਟੀਕਲੀ ਸਾਨੂੰ ਬਹੁਤ ਜ਼ਿਆਦਾ ਡੈਮੇਜ ਕਰਦੀਆਂ ਨੇ। ਤੋ ਜੇ ਕਿਤੇ ਵੀ ਤੁਸੀਂ ਫਰੂਟ ਨੂੰ ਲੰਬੇ ਟਾਈਮ ਲਈ ਸਟੋਰ ਕਰਨਾ ਜਾਂ ਕਿਸੇ ਲੌਂਗ ਡਿਸਟੈਂਸ ਮਾਰਕੀਟ 'ਚ ਭੇਜਣਾ ਤਾਂ ਪਲੀਜ਼ ਉਹਦੀ ਪੈਕੇਜਿੰਗ ਕੋਲੇ ਖੜ੍ਹ ਕੇ ਜਾਓ। ਕਿਤੇ ਵੀ ਤੁਹਾਡੀ ਲਾਈਨ ਦੇ ਵਿੱਚ ਕੋਈ ਜਗ੍ਹਾ ਬਚਦੀ ਹੈ, ਉੱਥੇ ਫਰੂਟ ਨਹੀਂ ਫਿੱਟ ਆ ਰਿਹਾ, ਉੱਥੇ ਤੁਸੀਂ ਪੇਪਰ ਰਾਦਰ ਦੈਨ ਕਿ ਉੱਥੇ ਧੱਕੇ ਨਾਲ ਫਿੱਟ ਨਾ।